Shopping mall ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਮੌਕੇ ਤੇ ਹਫੜਾ ਤਫੜੀ ਮਚ ਜਾਂਦੀ ਹੈ, ਕਿਉਂਕਿ Shopping Mall ਦੇ ਵਿੱਚ ਕਈ ਲੋਕ ਸ਼ਾਪਿੰਗ ਕਰਨ ਦੇ ਲਈ ਆਏ ਹੋਏ ਸੀ। ਇਸ ਤੋਂ ਇਲਾਵਾ ਥੀਏਟਰ ਦੇ ਵਿੱਚ ਐਂਟਰਟੇਨਮੈਂਟ ਦੇ ਲਈ ਮੂਵੀ ਵੇਖਣ ਵੀ ਆਏ ਹੋਏ ਸੀ, ਪਰ ਮਾਲ ਦੇ ਵਿੱਚ ਜਦ ਅੱਗ ਲੱਗੀ ਤੇ ਉੱਥੇ ਹਫੜਾ ਤਫੜੀ ਮਚ ਜਾਂਦੀ ਹੈ। ਲੋਕਾਂ ਦੇ ਵੱਲੋਂ ਭੱਜ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਵੀਡੀਓ ਅੰਦਰੋਂ ਤੇ ਬਾਹਰੋਂ ਦੋਨਾਂ ਪਾਸੋਂ ਬਣਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਮਾਲ ਦੇ ਵਿੱਚ ਅੱਗ ਲੱਗੀ ਹੈ ਤੇ ਲੋਕਾਂ ਦੇ ਵਿੱਚ ਇਸ ਕਾਰਨ ਡਰ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ। ਤੇ ਪੁਣੇ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਫਾਇਰ ਡਿਪਾਰਟਮੈਂਟ ਦੇ ਪੀਆਰਓ ਨੇ ਜਾਣਕਾਰੀ ਦਿੱਤੀ ਕਿ ਸ਼ੁੱਕਰਵਾਰ ਦੁਪਹਿਰ ਨੂੰ ਵਿਮਾਨ ਨਗਰ ਖੇਤਰ ਦੇ ਵਿੱਚ ਪੁਣੇ ਦੇ ਫਿਨਿਕਸ ਮਾਲ ਦੇ ਵਿੱਚ ਵੱਡੀ ਅੱਗ ਲੱਗਣ ਕਾਰਨ ਮੌਕੇ ਤੇ ਕਾਫੀ ਜ਼ਿਆਦਾ ਭਗਦੜ ਮਚ ਗਈ, ਜਿਸ ਨਾਲ ਅਧਿਕਾਰੀਆਂ ਨੂੰ ਮੌਕੇ ਤੇ ਛੇ ਫਾਇਰ ਇੰਜਨਾਂ ਨੂੰ ਰਵਾਨਾ ਕੀਤਾ ਗਿਆ। ਫਾਇਰ ਵਿਭਾਗ ਦੇ ਅਨੁਸਾਰ ਐਮਰਜੈਂਸੀ ਕਾਲ ਤਿੰਨ ਵਜੇ ਦੇ ਕਰੀਬ ਆਈ। ਹਾਲਾਂਕਿ ਅੱਗ ਲੱਗਣ ਦੇ ਕਾਰਨ ਹਾਲੇ ਤੱਕ ਪਤਾ ਨਹੀਂ ਲੱਗੇ, ਪਰ ਨੁਕਸਾਨ ਦੀ ਮਾਤਰਾ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਕਿੰਨਾ ਨੁਕਸਾਨ ਹੋਇਆ। ਬਚਾਅ ਕਾਰਜ ਜਿਹੜਾ ਉਹ ਜਾਰੀ ਕੀਤਾ ਗਿਆ। ਮਹਾਰਾਸ਼ਟਰ ਦੇ ਪੁਣੇ ਤੋਂ ਇਹ ਖਬਰ ਆਈ, ਜਿੱਥੇ ਕਿ ਅਹਿਮਦਨਗਰ ਰੋਡ ਤੇ ਸਥਿਤ ਇੱਕ Shopping Mall ਦੇ ਵਿੱਚ ਅੱਗ ਲੱਗ ਗਈ। ਪੁਣੇ ਦੇ ਵਿੱਚ ਪੀਆਰਓ ਨੇ ਦੱਸਿਆ ਕਿ ਛੇ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਘਟਨਾ ਵਾਲੀ ਥਾਂ ਤੋਂ ਵਿਜ਼ੂਅਲਸ ਵਿੱਚ ਮਾਲ ਤੋਂ ਸੰਘਣਾ ਕਾਲਾ ਧੂੰਆਂ ਨਿਕਲਦਾ ਦਿਖਾਈ ਦੇ ਰਿਹਾ, ਜਦੋਂ ਫਾਇਰ ਅਧਿਕਾਰੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਗ ਬੁਝਾਉਣ ਦੇ ਸਮੇਂ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਕਰਨਾ ਪਿਆ। ਦੱਸਿਆ ਜਾ ਰਿਹਾ ਕਿ ਮਾਲ ਦੀ ਤੀਸਰੀ ਮੰਜ਼ਿਲ ਤੇ ਇੱਕ ਰੈਸਟੋਰੈਂਟ ਦੇ ਵਿੱਚ ਅੱਗ ਲੱਗੀ ਸੀ, ਜਿਸ ਕਾਰਨ ਭਾਰੀ ਧੂੰਆਂ ਜਿਹੜਾ ਉਹ ਨਿਕਲਣ ਲੱਗ ਗਿਆ। ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਰੈਸਟੋਰੈਂਟ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਮਾਲ ਦੇ ਵਿੱਚ ਅੱਗ ਬੁਝਾਉਣ ਵਾਲਾ ਯੰਤਰ ਅਪ ਟੂ ਡੇਟ ਅਤੇ ਕਾਰਜਸ਼ੀਲ ਸੀ, ਜਿਸ ਕਾਰਨ ਅੱਗ ਨੂੰ ਫੈਲਣ ਤੋਂ ਰੋਕਿਆ ਜਾ ਸਕਿਆ। ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਮਾਲ ਦੇ ਅੰਦਰ ਅੱਗ ਲੱਗ ਗਈ, ਜਿਸ ਕਾਰਨ ਭਗਦੜ ਮਚ ਜਾਂਦੀ ਹੈ। ਕਈ ਲੋਕ ਇੱਥੇ ਸ਼ਾਪਿੰਗ ਦੇ ਲਈ ਆਏ ਹੋਏ ਸੀ, ਕਈ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਆਏ ਸੀ ਤੇ ਕਈ ਥੀਏਟਰ ਦੇ ਵਿੱਚ ਮੂਵੀ ਵੇਖਣ ਆਏ ਸੀ, ਪਰ ਮੌਕੇ ਤੇ ਭਗਦੜ ਮਚ ਜਾਂਦੀ ਹੈ ਜਦ ਮਾਲ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ।